ਮੈਂ ਆਪਦੇ ਸਹੁਰੇ ਘਰ ਸਭ ਤੋਂ ਬੁਰੀ ਨੂੰਹ ਹਾਂ, ਕਿਉਂਕਿ ਮੈਂ ਆਪਦੇ ਬੱਚਿਆਂ ਦੇ ਫਿਊਚਰ ਬਾਰੇ ਸੋਚਦੀ ਹਾਂ। ਹਾਂ, ਮੈਂ ਉਹਨਾਂ ਦੀ ਨਿਗਾਹ 'ਚ ਬਹੁਤ ਬਦਤਮੀਜ਼ ਵੀ ਹਾਂ, ਕਿਉਂਕਿ ਮੈਂ ਇੱਟ ਦਾ ਜਵਾਬ ਹੁਣ ਪੱਥਰ ਨਾਲ ਦੇਣ ਲੱਗ ਗਈ। ਹਾਂ, ਮੈਂ ਬਹੁਤ ਹੀ ਬੁਰੀ ਹਾਂ, ਕਿਉਂਕਿ ਮੈਂ ਕਿਸੇ ਦੀ ਚਾਪਲੂਸੀ ਨਹੀਂ ਕਰਦੀ ਤੇ ਕਿਸੇ ਦੇ ਅੱਗੇ ਪਿੱਛੇ ਨਹੀਂ ਨੱਚਦੀ। ਸੱਚੀ ਗੱਲ ਮੂੰਹ ਤੇ ਕਹਿੰਦੀ ਹਾਂ। ਬੁਰੀ ਹਾਂ ਤਾਂ ਬੁਰੀ ਸਹੀ। ਕਰਨਾ ਤਾਂ ਦੂਰ ਦੀ ਗੱਲ ਆ, ਕਦੇ ਆ ਕੇ ਮੇਰਾ ਹਾਲ ਤੱਕ ਨਹੀਂ ਪੁੱਛਿਆ, ਨਾ ਕਦੇ ਕਿਸੇ ਚੀਜ਼ ਦੀ ਜ਼ਰੂਰਤ ਆ ਮੈਨੂੰ, ਉਹਨਾਂ ਨੇ ਇਹ ਚੀਜ਼ ਦੇਖੀ। ਇਹ ਚੀਜ਼ਾਂ ਤਾਂ ਬਹੁਤ ਦੂਰ ਦੀ ਗੱਲ ਆ, ਸੱਚ ਦੱਸਾਂ ਤਾਂ ਉਹਨਾਂ ਨੇ ਮੈਨੂੰ ਬੁਲਾਉਣਾ ਹੀ ਛੱਡ ਦਿੱਤਾ ਸੀ। ਤੇ ਹੁਣ ਜਦ ਮੇਰੇ ਬੱਚੇ ਇਸ ਦੁਨੀਆ ਤੇ ਆ ਗਏ, ਮੈਂ ਉਹਨਾਂ ਨੂੰ ਸੰਭਾਲ ਲਿਆ, ਉਹ ਤੁਰਨ ਵੀ ਲੱਗ ਗਏ, ਬੋਲਣ ਵੀ ਲੱਗ ਗਏ, ਖੇਡਣ ਵੀ ਲੱਗ ਗਏ, ਤੇ ਹੁਣ ਉਹੀ ਲੋਕ ਆ ਕੇ ਮੇਰੇ ਉਹਨਾਂ ਬੱਚਿਆਂ ਨੂੰ ਕਹਿੰਦੇ ਨੇ ਵੀ ਇਹ ਸਾਡੇ ਨੇ, ਇਹ ਸਾਡੇ ਪੁੱਤ ਨੇ, ਸਾਡੀ ਇਹਨਾਂ 'ਚ ਜਾਨ ਵੱਸਦੀ ਹੈ। ਹੁਣ ਤੁਸੀਂ ਦੱਸੋ ਵੀ ਮੈਂ ਉਹਨਾਂ ਦੇ ਇਸ ਦਿਖਾਵੇ ਨੂੰ ਕਿਵੇਂ ਸੱਚ ਮੰਨ ਲਾਂ? ਤੁਹਾਨੂੰ ਪਤਾ ਮੈਂ ਉਹ ਆ ਜਿਹਦੀ ਗੱਲ ਹੋਰ ਦੱਸਾਂ, ਅੱਜ ਕੱਲ੍ਹ ਦੀਆਂ ਸੱਸਾਂ ਦੀ ਆਪਣੀਆਂ ਨੂੰਹਾਂ ਨਾਲ ਘੱਟ ਤੇ ਗੁਆਂਢੀਆਂ ਤੇ ਰਿਸ਼ਤੇਦਾਰਾਂ ਦੀਆਂ ਨੂੰਹਾਂ ਨਾਲ ਜ਼ਿਆਦਾ ਬਣਦੀ ਹੈ। ਪਤਾ ਕਿਉਂ? ਕਿਉਂਕਿ ਜਿਹੜੀਆਂ ਗੁਆਂਢੀਆਂ ਦੀਆਂ ਨੂੰਹਾਂ ਹੁੰਦੀਆਂ ਜਾਂ ਰਿਸ਼ਤੇਦਾਰਾਂ ਦੀਆਂ ਹੁੰਦੀਆਂ ਨਾ, ਉਹ ਫਿਰ ਉਹਨਾਂ ਦੀ ਚਮਚਾਗਿਰੀ ਜ਼ਿਆਦਾ ਕਰਦੀਆਂ ਨੇ ਤੇ ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਸਾਡੀਆਂ ਨੂੰਹਾਂ ਨਾਲੋਂ ਜ਼ਿਆਦਾ ਚੰਗੀਆਂ। ਪਰ ਅਖੀਰ ਜਦੋਂ ਰੋਟੀ ਦੇਣ ਦਾ ਟਾਈਮ ਆਇਆ ਨਾ, ਉਦੋਂ ਨਾ ਤਾਂ ਗੁਆਂਢੀਆਂ ਦੀਆਂ ਨੇ ਆ ਕੇ ਦੇਣੀ ਤੇ ਨਾ ਹੀ ਰਿਸ਼ਤੇਦਾਰਾਂ ਦੀਆਂ ਨੂੰਹਾਂ ਨੇ ਆ ਕੇ ਦੇਣੀ। ਕਿਉਂ? ਸਹੀ ਕਿਹਾ ਨਾ? ਨੂੰ ਜਿਨ੍ਹਾਂ ਨੇ ਸਾਡੇ ਵਿਆਹ ਤੋਂ ਬਾਅਦ ਇਹ ਕਹਿ ਕੇ ਅਲੱਗ ਕਰ ਦਿੱਤਾ ਸੀ ਕਿ ਇਹਨੇ ਤਾਂ ਘਰ ਦੇ ਵਿੱਚ 1 ਰੁਪਏ ਦਾ ਸਹਾਰਾ ਨਹੀਂ ਲਾਇਆ, ਕਮਾਈ ਕੀਤੀ ਆ ਆਪਣੇ ਆਪ ਤੇ ਉਡਾਈ ਆ। ਅੱਜ ਉਹਨਾਂ ਦੀਆਂ ਚੀਕਾਂ ਨਿਕਲੀਆਂ ਪਈਆਂ। ਉਹ ਇਹ ਸੋਚ-ਸੋਚ ਕੇ ਹੈਰਾਨ ਨੇ ਕਿ ਉਸੇ ਉਹਨਾਂ ਦੇ ਮੁੰਡੇ ਨੇ ਅਲੱਗ ਹੋ ਕੇ ਆਪਣੇ ਘਰ ਦੇ ਵਿੱਚ ਉਹ ਚੀਜ਼ਾਂ ਤੱਕ ਬਣਾ ਲਈਆਂ ਜਿਹੜੀਆਂ ਉਹਨਾਂ ਤੋਂ ਅੱਜ ਤੱਕ ਨਹੀਂ ਬਣੀਆਂ।
ਘਰ 'ਚ ਜੇ ਕਿਤੇ ਨੂੰਹ ਪ੍ਰੈਗਨੈਂਟ ਹੋਵੇ ਨਾ, ਸੱਸ ਨੂੰ ਨਾ ਆਪਦਾ ਵੇਲਾ ਯਾਦ ਆ ਜਾਂਦਾ। ਸੱਸ ਕਹੂਗੀ, ਮੈਂ ਤਾਂ ਨਾ ਦਿਨਾਂ ਤੱਕ ਕੰਮ ਕਰਦੀ ਰਹੀ ਆਂ, ਨਾ ਕਦੇ ਦਵਾਈਆਂ ਦੀ ਲੋੜ ਪਈ ਆ, ਬਸ ਕਦੇ ਫਲ ਫਰੂਟ ਵੀ ਨਹੀਂ ਕਿਸੇ ਨੇ ਲਿਆ ਕੇ ਦਿੱਤੇ, ਜੇ ਕੋਈ ਲਿਆ ਦਿੰਦਾ ਸੀ ਤਾਂ ਖਾ ਲੈਂਦੇ ਸੀ। ਅੱਜ ਕੱਲ੍ਹ ਦੀਆਂ ਤਾਂ ਸੌ ਸੌ ਚੀਜ਼ਾਂ ਨੂੰ ਮੂੰਹ ਮਾਰਦੀਆਂ। ਫਿਰ ਡਾਕਟਰ ਤਾਂ ਬੋਲਦੇ ਹੀ ਰਹਿੰਦੇ ਆ, ਡਾਕਟਰਾਂ ਦਾ ਕੀ ਵੀ ਰੈਸਟ ਕਰਨੀ ਹੈ। ਕੁਛ ਨਹੀਂ ਹੁੰਦਾ, ਤੁਰਦਾ ਫਿਰਦਾ ਬੰਦਾ ਚੰਗਾ ਰਹਿੰਦਾ। ਜਿੰਨਾ ਕੰਮ ਕਰੋਗੀਆਂ ਉਨੇ ਹੱਡ ਪੈਰ ਖੁੱਲਣਗੇ। ਤੇ ਉਹੀ ਸੱਸ ਜਦੋਂ ਉਹਦੀ ਕੁੜੀ ਪ੍ਰੈਗਨੈਂਟ ਹੋਵੇ ਨਾ, ਉਹਨੂੰ ਫੋਨ ਤੇ ਰਾਇਆਂ ਦੇਊਗੀ, ਪੁੱਤ ਤੇਰੀ ਸੱਸ ਨੂੰ ਕਿਹਾ ਕਰ ਵੀ ਉਹ ਤੇਰੇ ਨਾਲ ਕੰਮ 'ਚ ਹੱਥ ਵਟਾਵੇ, ਆਪੇ ਕਰ ਲਿਆ ਕਰੂਗੀ ਕੰਮ, ਤੂੰ ਆਰਾਮ ਕਰਿਆ ਕਰ ਪੁੱਤ, ਚੰਗੇ ਫਲ ਫਰੂਟ ਖਾਇਆ ਕਰ। ਅੱਜ ਕੱਲ੍ਹ ਲੈ, ਅੱਜ ਕੱਲ੍ਹ ਸਰੀਰਾਂ 'ਚ ਤੰਤ ਹੈ ਨਹੀਂ ਪਹਿਲਾਂ ਵਰਗੇ। ਪੁੱਤ ਆਪਦਾ ਖਿਆਲ ਰੱਖਿਆ ਕਰ, ਉੱਚੇ ਨੀਵੇਂ ਥਾਂ ਤੋਂ ਬਚਾ ਕੇ ਤੁਰਿਆ ਕਰ, ਕੰਮ ਨਾ ਕੋਈ ਕਰਿਆ ਕਰ ਭਾਰਾ। ਕਿਉਂ? ਜਿਹੜੀ ਤੁਹਾਡੇ ਘਰੇ ਆ ਤੁਹਾਡੀ ਨੂੰਹ, ਉਹ ਵੀ ਤਾਂ ਕਿਸੇ ਦੀ ਧੀ ਆ। ਘਰ 'ਚ ਜੇ